ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬਿੱਟੂ ਜੀ ਸਰ ਮੈਂ ਤਾਂ ਚੱਲਾ ਕਿ ਮੈਂ ਫੋਨ ਰੋਜ਼ ਇਸੇ ਕਰਕੇ ਕਰਦਾ ਸੀ ਵੀ ਕੱਲ ਤੁਹਾਡਾ ਫੋਨ ਆਇਆ ਜੋ ਹੈ ਇਹਨਾਂ ਨੇ ਨਹੀਂ ਹੋਣ ਦੇਣਾ ਇਹ ਮੈਂ ਜਦੋਂ ਰੋਜ਼ ਮੈਂ ਕਰਾਉਂਦਾ ਸੀ ਨਾ ਜੀ ਮੈਂ ਤਾਂ ਕੋਈ ਗੱਲ ਦੱਸਦਾ ਨਹੀਂ ਸੀ ਕਦੇ ਜੀ ਬਈ ਆਪਣੇ ਆਪ ਮੈਂ ਜਦੋਂ ਜਦੋਂ ਮੈਂ ਰੋਕਦਾ ਸੀ ਰੋਜ਼ ਵੀ ਇਹਨੂੰ ਟਿਕਟ ਮਿਲ ਜਾਂਦਾ ਉਹ ਮੈਂ ਚੁੱਪ ਇਹ ਇਹ ਤਾਂ ਬਹੁਤ ਤੰਗ ਦਿਲੀ ਵਾਲੇ ਆ ਬਾਜਵਾ ਤੇ ਰਾਜਾ ਤੁਸੀਂ ਇਹ ਆ ਸ਼ੁਰੂ ਹੀ ਮੈਨੂੰ ਪਤਾ ਸੀ ਵੀ ਇਹਨਾਂ ਨੇ ਕੀ ਕਰਨਾ ਹੂੰ ਮੈਂ ਚੁੱਪ ਕਰਕੇ ਮੈਂ ਤੁਮ ਤਾਂ ਹੀ ਚੁੱਪ ਵੀ ਤੁਸੀਂ ਮੈਨੂੰ ਕੈਂਡੀਡੇਟ ਅਨਾਉਂਸ ਹੋਣ ਦੋ ਕੈਂਡੀਡੇਟ ਨਾ ਉਹਦਾ ਰੌਲਾ ਨਹੀਂ ਪਾਉਣਾ ਬਿਲਕੁਲ ਠੀਕ ਜਦੋਂ ਕੈਂਡੀਡੇਟ ਅਨਾਉਂਸ ਹੋਣਾ ਮੈਂ ਚੁੱਪ ਕਰਕੇ ਇਹਨਾਂ ਇਹਨਾਂ ਨੇ ਕੁਝ ਨਹੀਂ ਕਰ ਸਕਣਾ ਫਿਰ ਮੈਂ ਉਸ ਤੋਂ ਚੁੱਪ ਕਰਕੇ ਕਰਕੇ ਲਿਆਉਂਗਾ ਇਹਦਾ ਇਹ ਕਿਤੇ ਜਰਦੇ ਆ ਇਹਦਾ ਪਹਿਲਾ ਪਹਿਲਾਂ ਕਹਿੰਦੇ ਆ ਵੀ ਜਿੱਥੇ ਜੀ ਖੇਰਾ ਬੈਠਾ ਉਥੇ ਸਿੱਧੂ ਬੈਠਾ ਉਥੇ ਜਦੋਂ ਮੈਂ ਗੱਲਾਂ ਹਜੇ ਤੋੜਦਾ ਹੀ ਸੀ ਲੱਗੇ ਬੈਂਸ ਆ ਗਿਆ ਜੀ ਫਿਰ ਆਪਣੇ ਪੱਲੇ ਕੀ ਰਹੂਗਾ ਵਾਹਿਗੁਰੂ ਜੀ ਮਤਲਬ ਇਹ ਥੜੇ ਉਹ ਕਮਜ਼ੋਰ ਬੰਦੇ ਨੇ ਉਹਦੇ ਮੈਂ ਨਹੀਂ ਦੁਖੀ ਹੋ ਕੇ ਮੈਂ ਇਸੇ ਕਰਕੇ ਮੈਂ ਕਿਹਾ ਛੱਡੋ ਯਾਰ ਇਹ ਤਾਂ ਮਤਲਬ ਕੁਝ ਫੈਸਲਾ ਹੀ ਨਹੀਂ ਕਰ ਲੈਂਦੇ ਕੋਈ ਗੱਲ ਕਰ ਲੈਂਦੇ ਉਹਦੇ ਥਾਲੇ ਜਦੋਂ ਮੌਕਾ ਮਿਲਿਆ ਤੁਸੀਂ ਭਾਜੀ ਮੈਂ ਕੁਝ ਨਹੀਂ ਕਹਿਣਾ ਹੁਣ ਹੂੰ ਤੁਸੀਂ ਆਪਣਾ ਇਹਨਾਂ ਦੇ ਇਹਨਾਂ ਮੈਂ ਨਹੀਂ ਕਹਿੰਦਾ ਵੀ ਦਿੱਖਤ ਮਿਲਦੀ ਆ ਨਹੀਂ ਮਿਲਦੀ ਨਾ ਮੈਂ ਜਿਵੇਂ ਤਾਂ ਇਹੀ ਕਹਿੰਦਾ ਵੀ ਇਹਨਾਂ ਦੇ ਪੱਲੇ ਕੱਖ ਨਹੀਂ ਪੈਕ ਤੋਂ ਬੰਦੇ ਰਿਆ ਹੂੰ ਤੁਸੀਂ ਤੁਸੀਂ ਮੈਂ ਨਹੀਂ ਕਹਿੰਦਾ ਤੁਸੀਂ ਮਨ ਬਣਾਓ ਸਜੇ ਲੋਗੋ ਲੋ ਬਾਹਰੋਂ ਤੁਸੀਂ ਅੱਜ ਨਹੀਂ ਮੈਂ ਉਰੇ ਮੈਂ ਲੋਕਲ ਆ ਮੈਂ ਲੋਕਲ ਮੈਂ ਅਲਫਾਬੇਟ ਨਹੀਂ ਆ ਬਾਅਦ ਦੁਪਹਿਰ ਫੇਰ ਫੋਨ ਕਰਦਾ ਤੁਹਾਨੂੰ ਮੈਂ ਇਹ ਇਹ ਨਾ ਮਜੀ ਮੈਨੂੰ ਇੱਥੇ ਵੀ ਮੈਂ ਸਾਰਾ ਪਤਾ ਕੀਤਾ ਪਹਿਲਾਂ ਪਹਿਲੇ ਦਿਨ ਤੋਂ ਜੀ ਵੀ ਕੀ ਤੁਹਾਨੂੰ ਰੋਕ ਦੇ ਰਹੇ ਆ ਕੌਣ ਕੀ ਕਰਦਾ ਰਿਹਾ ਤਰਮਿੰਦਰ ਬਰਾੜ ਕੀ ਕਰਦਾ ਰਿਹਾ ਬਾਟ ਜਾਖੜ ਕੀ ਕਰਦਾ ਰਿਹਾ ਇਹ ਸੇਮ ਹੀ ਸੇਮ ਹੀ ਸਥਿਤੀ ਕਾਂਗਰਸ ਵਾਲੀ ਹੈ ਅੱਛਾ ਸਾਲਾ ਸਾਰੇ ਪਾਸੇ ਇਹੀ ਮਾਹੌਲ ਆ ਮੈਂ ਬੈਂਸ ਬਾਸ ਤੇ ਪਤਾ ਨਹੀਂ ਕੀ ਚੱਕਰ ਆ ਸਾਲਾ ਡਰਦੇ ਡਰਦੇ ਨੇ ਵਾ ਸੂਰੇ ਨੇ ਨੂੰ ਕੀ ਆ ਦੱਸੋ ਯਾਰ ਜੇ ਪਾਰਟੀ ਤਾਕਤਵਾਰ ਆ ਸੰਗਠਨ ਤਾਕਤਵਾਰ ਆ ਤੇ ਸਾਰੇ ਤਾਕਤਵਾਰ ਆ ਉਹ ਵੀ ਬੈਂਸ ਆਂ ਗਿਆ ਉਹ ਸਾਡੀ ਦੁਕਾਨ ਬੰਦ ਹੋ ਜੂ ਸਾਲੇ ਉਹ ਥੋੜੀ ਦੁਕਾਨ ਡਬਲ ਹੋ ਕੇ ਬੰਦ ਹੋਊਗਾ ਫਟਾਫਟ ਨਹੀਂ ਦੇਣਾ ਆਪਣਾ ਹਾਂ ਬਿਲਕੁਲ ਮੱਥੇ ਦੀ ਤਕਦੀਰ ਹੱਥ ਦੀ ਲਕੀਰ ਕੋਈ ਨਹੀਂ ਬਦਲ ਸਕਦਾ ਬਟੂ ਜੀ ਮਿਲਣੀ ਮਿਲਣੀ ਬਿਲਕੁਲ ਮੈਨੂੰ ਮੈਂ ਕਈ ਵਾਰ ਮੈਨੂੰ ਕੀ ਮਾਰਾ ਲੱਗਦਾ ਸੀ ਕਿ ਨਾ ਮੈਂ ਚੁੱਪ ਕਰਕੇ ਬੈਠਾ ਸੀ ਵੀ ਇਹਨਾਂ ਨੇ ਉਦੋਂ ਪਹਿਲਾਂ ਉਹ ਹਹਾਕਾਰ ਮਚਾਉਣਾ ਹੈ ਜੀ ਇਹਨਾਂ ਨੂੰ ਭੇਡ ਕੇ ਪੈ ਗਈ ਵੀ ਰਾਹ ਨਾ ਦੇਈ ਕਿਸੇ ਨੂੰ ਵੀ ਨਾ ਰਾਹ ਦੇ ਨੂੰ ਮਾਜਵੇ ਨੂੰ ਚੁੱਪ ਕਰਕੇ ਜਦੋਂ ਮੈਨੂੰ ਡਿੱਕ ਮਿੰਦੀ ਮੈਂ ਤਾਂ ਹੀ ਕਰਕੇ ਨਹੀਂ ਗੱਲ ਕਰਦਾ ਸੀ ਕਿਸੇ ਨਾਲ ਜੀ ਇਹਨਾਂ ਨੇ ਤਾਂ ਅੱਗ ਲੱਗ ਜਣੀ ਉਹ ਆ ਗਿਆ ਸੀ ਐਮ ਬਣ ਗਿਆ ਐਮ ਉਹੀ ਉਹੀ ਵੀਮਨ ਨੂੰ ਇੱਥੇ ਜਿਹੜੀ ਆ ਹੁਣ ਮੈਨੂੰ ਰੋਜ਼ ਹਾਂ ਦੇਖੋ ਰੋਜ਼ ਮੈਨੂੰ ਟੈਲੀਫੋਨ ਕਰਦਾ ਮਹਾ ਮੰਤਰੀ ਆ ਜਿਹੜਾ ਸ਼੍ਰੀ ਕੀ ਆ ਉਹ ਸ਼੍ਰੀ ਨਵਾਸ ਲੋ ਸ਼੍ਰੀ ਨਵਾਸ ਲੋ ਅੱਜ ਦਾ ਨਹੀਂ ਗਾਲੇ ਮੇਰੀ ਤੁਹਾਡੇ ਨਾਲ ਕੋਈ ਗੱਲ ਹੀ ਨਹੀਂ ਹੋਈ ਹਰੇ ਭਾਈ ਡਾਂਸ ਕੋ ਜੁਆਇਨ ਕਰਵਾਣਾ ਹੈ ਮੈਂ ਕਿਹਾ ਜੀ ਤੁਸੀਂ ਨਾ ਮਹਾ ਮੰਤਰੀਆਂ ਤੁਹਾਨੂੰ ਉਹ ਨਹੀਂ ਉਹ ਜਾਖੜ ਹੈ ਨਾ ਜੋ ਜਾਖੜ ਹੂੰ ਉਹ ਨਗਰਿਕ ਬਿੰ ਉਦਣ ਦੱਸ ਮੈਂ ਕਹਿੰਦਾ ਜੀ ਤੁਸੀਂ ਜਾਖੜ-ਜੁਖੜ ਨੂੰ ਛੱਡੋ ਹੁਣ ਮੈਂ ਆ ਗਿਆ ਮੈਂ ਆਪਣੇ ਇਹ ਕੰਮ ਨਹੀਂ ਰਹੀ ਤੇ ਛੱਡੋ ਤੁਸੀਂ ਮਹਾਂ ਮੰਤਰੀ ਜੀ ਡੇਟੇ ਹੋ ਕੇ ਤੁਸੀਂ ਜੋ ਜੋਸ਼ ਨਹੀਂ ਕਰਾ ਸਕਦੇ ਤੁਸੀਂ ਕਰਦੇ ਕੀ ਹੋ ਹਾਂਜੀ ਤੇ ਤੁਸੀਂ ਮੈਂ ਤੁਹਾਨੂੰ ਦੇਖੋ ਮੈਂ ਇੱਕ ਇਹ ਕੁਝ ਕਹਿਣ ਜੋਗਾ ਹੀ ਨਹੀਂ ਰਿਹਾ ਅਖਿਰ ਮੈਂ ਤਾਂ ਤੁਹਾਨੂੰ ਦੰਜਦੋਂ ਮੈਂ ਹੈ ਆਪ ਹੀ ਉਧਰੋਂ ਇੱਧਰ ਚਲਾ ਗਿਆ ਪਰ ਭਾਜੀ ਇੱਕ ਗੱਲ ਮੈਂ ਤੁਹਾਨੂੰ ਦੱਸਦਾ ਹਾਂ ਹਾਂਜੀ ਇਹ ਤਾਂ ਜੇ ਕੋਈ ਨਕਲੀ ਪੱਗ ਵੀ ਬਨ ਕੇ ਚਲੇ ਜਾਵੇ ਨਾ ਹੂੰ ਇਹਦਾ ਤਾਂ ਵੀ ਉਹਨੂੰ ਪ੍ਰਾਈਮ ਮਿਨਿਸਟਰ ਉਹਨੂੰ ਅੱਖੀਆਂ ਪਾਈ ਕਹਿੰਦੇ ਨੇ ਤਾਂ ਹਾਲਾਤ ਇਹ ਨਹੀਂ ਹੂੰ ਹੂੰ ਉੱਥੇ ਤੁਸੀਂ ਜੀ ਮੈਂ ਪਹਿਨਾਂ ਲਈ ਮੈਂ ਧੋਸਾ ਇੱਕ ਵਾਰ ਜੇ ਟੁੱਟਿਆ ਇੱਕ ਵਾਰ ਹੋਰ ਕਰਕੇ ਦੇਖੋ ਦੁਪਹਿਰੋਂ ਬਾਅਦ ਫਿਰ ਤੁਹਾਨੂੰ ਕੋਈ ਜਦੋਂ ਬਾਅਦ ਤੁਹਾਨੂੰ ਫੋਨ ਕਰਦਾ ਆਪਾਂ ਫਿਰ ਕਿਤੇ 10 ਮਿੰਟ ਸੀਕ੍ਰੀਟਲੀ ਬੈਠ ਕੇ ਲਾਉਨੇ ਆ ਕੱਲੇ ਕੱਲੇ ਬਿਲਕੁਲ ਹਾਂਜੀ ਬਿਲਕੁਲ ਜੀ